ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਅੱਗੇ ਇੰਜ ਸਰਵਣ ਕਰਨਾ ਜੀ। ਸੋਰਠ ਮਹੱਲਾ ਨੌਵਾਂ। ਸੋਰਠ ਰਾਗ ਅੰਦਰ ਨੌਵੇਂ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ। ਪ੍ਰੀਤਮਾ ਜਾਣ ਲੇਹੁ ਮਨ ਮਾਹੀ। ਹੈ ਮੇਰੇ ਪਿਆਰੇ, ਪ੍ਰੀਤਮ ਕਿਹਾ ਜਾਂਦਾ ਹੈ ਜਿਸ ਨੂੰ ਰੂਹ ਨਾਲ, ਰੂਹ ਤੋਂ, ਦਿਲ ਤੋਂ ਪ੍ਰੀਤ ਹੋਵੇ, ਪਿਆਰ ਹੋਵੇ। ਸਤਿਗੁਰੂ ਜੀ ਗੁਰਸਿੱਖ ਰੂਹਾਂ ਨੂੰ ਪ੍ਰੀਤਮ ਕਹਿ ਕੇ ਸੰਬੋਧਨ ਕਰਦੇ ਹਨ। ਐ ਮੇਰੇ ਪਿਆਰਿਓ, ਇਹ ਮਨ ਵਿੱਚ ਸਮਝ ਲਵੋ, ਵਿਚਾਰ ਕਰ ਲਵੋ, ਇਸ ਨੂੰ ਪੱਕਾ ਹਿਰਦੇ ਤੇ ਵਸਾ ਲਵੋ। ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਇਹ ਸਾਰਾ ਸੰਸਾਰ ਆਪਣੇ ਹੀ ਦੁੱਖਾਂ ਦੀ ਖਾਤਰ ਇੱਕ ਦੂਜੇ ਨਾਲ ਬੱਧਾ ਹੋਇਆ ਹੈ। ਕਿਸੇ ਨਾਲ ਦੋਸਤੀ, ਕਿਸੇ ਨਾਲ ਰਿਸ਼ਤਾ, ਕਿਸੇ ਨਾਲ ਨਾਤਾ, ਕਿਸੇ ਨਾਲ ਮੋਹ ਪਿਆਰ ਓਨਾ ਚਿਰ ਹੈ ਜਿੰਨਾ ਚਿਰ ਕਿਸੇ ਤੱਕ ਲੋੜ ਹੈ, ਗਰਜ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਆਪਣੇ ਸੁੱਖ ਹੀ ਸਿਉ, ਸਾਰਾ ਜੱਗ ਜਿਹੜਾ ਹੈ ਆਪਣੇ ਹੀ ਸੁੱਖ ਦੇ ਨਾਲ ਬੰਨ੍ਹਿਆ ਹੋਇਆ ਹੈ। ਕੋ ਕਾਹੂ ਕੋ ਨਾਹੀ, ਕੋਈ ਵੀ ਇੱਥੇ ਕਿਸੇ ਦਾ ਓੜਕ ਸੰਗੀ ਸਾਥੀ ਨਹੀਂ ਹੈ। ਸਭ ਕੁਝ ਇਸ ਦੁਨੀਆ ਵਿੱਚ ਹੀ ਰਹਿ ਜਾਣਾ ਹੈ। ਇਹ ਸਾਰੇ ਰਿਸ਼ਤੇ ਨਾਤੇ ਸਿਰਫ ਜਿਉਂਦੇ ਜੀ ਤੱਕ ਹੀ ਹਨ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਦੇ ਹਨ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ। ਜਦੋਂ ਇਨਸਾਨ ਆਪ ਸੁੱਖ ਵਿੱਚ ਹੁੰਦਾ ਹੈ, ਜਦੋਂ ਇਨਸਾਨ ਆਪ ਬਹੁਤ ਅਮੀਰ ਹੈ, ਸੁਖੀ ਹੈ, ਖੁਸ਼ ਹੈ, ਗੁਰੂ ਸਾਹਿਬ ਕਹਿੰਦੇ ਉਸ ਵੇਲੇ ਸਾਰੇ ਹੀ ਉਹਦੇ ਨੇੜੇ ਢੁੱਕ ਢੁੱਕ ਬਹਿੰਦੇ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ। ਫਿਰ ਜਿਹੜਾ ਕਦੇ ਨਹੀਂ ਜਾਣਦਾ, ਜਿਹਦੇ ਨਾਲ ਥੋੜ੍ਹੀ ਬਹੁਤ ਜਾਣ ਪਛਾਣ ਹੁੰਦੀ ਹੈ ਨਾ, ਉਹ ਵੀ ਜਾਣ ਪਛਾਣ ਕੱਢ ਲੈਂਦਾ ਹੈ।
ਸਾਰੇ ਸੁੱਖਾਂ ਦੇ ਲਾਗੂ ਹੈ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੀਰੈ। ਤੇ ਚਾਰੇ ਪਾਸੇ ਮੱਲ ਕੇ ਬੈਠੇ ਹੁੰਦੇ ਨੇ, ਭਾਵ ਇੰਨਾ ਉਦੋਂ ਲੋਕਾਂ ਦਾ ਜਿਹੜਾ ਘੇਰਾ ਹੈ ਉਹ ਵਿਸ਼ਾਲ ਹੁੰਦਾ ਹੈ, ਦੋਸਤ ਇੰਨੇ ਹੁੰਦੇ ਹਨ ਕਿ ਇਨਸਾਨ ਚੌਂ ਪਾਸਿਆਂ ਤੋਂ ਸਾਰਿਆਂ ਵਿੱਚ ਘਿਰਿਆ ਹੋਇਆ ਐ ਮਹਿਸੂਸ ਕਰਦਾ ਵੀ ਸਾਰਾ ਕੁਝ ਮੇਰਾ ਹੈ, ਸਾਰੇ ਮੇਰੇ ਹੀ ਦੋਸਤ ਹਨ। ਬਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨ ਆਵਤ ਨੇਰੈ। ਪਰ ਜਦੋਂ ਕਦੇ ਸੰਸਾਰ ਵਿੱਚ ਬਿਪਤਾ ਆਣ ਬਣਦੀ ਹੈ, ਜਦੋਂ ਜੀਵ ਤੇ ਕੋਈ ਸੰਕਟ ਆਉਂਦਾ ਹੈ, ਦੁੱਖ ਆਉਂਦਾ ਹੈ, ਉਦੋਂ ਕੋਈ ਵੀ ਕਿਸੇ ਦੀ ਸਾਰ ਨਹੀਂ ਪੁੱਛਦਾ, ਕੋਈ ਵੀ ਨੇੜੇ ਨਹੀਂ ਆਉਂਦਾ। ਜਦੋਂ ਸੁੱਖ ਹੁੰਦਾ ਹੈ ਨੇੜੇ ਢੁੱਕ ਢੁੱਕ ਬਹਿੰਦੇ ਹਨ, ਪਰ ਜਦੋਂ ਦੁਨੀਆ ਵਿੱਚ ਦੁੱਖ ਆਉਂਦਾ ਹੈ, ਸਰੀਰ ਨੂੰ ਦੁੱਖ ਆਉਂਦਾ ਹੈ, ਸਤਿਗੁਰੂ ਜੀ ਕਹਿੰਦੇ ਬਿਪਤ ਪਰੀ, ਜਦੋਂ ਬਿਪਤਾ ਪੈ ਗਈ, ਸਭ ਹੀ ਸੰਗ ਛਾੜਤ, ਫਿਰ ਜਿਹੜੇ ਆਪਦੇ ਸਭ ਤੋਂ ਨਿੱਜ ਦੇ ਨੇੜੇ ਦੇ ਸ਼ਰੀਕ ਕਹਿੰਦੇ ਸਨ ਨਾ ਵੀ ਅਸੀਂ ਤੇਰੇ ਨਾਲ ਜਾਨ ਮਰਨ ਨੂੰ ਤਿਆਰ ਹਾਂ, ਉਹ ਵੀ ਦੂਰ ਸਾਥ ਛੱਡ ਜਾਂਦੇ ਹਨ, ਕੋਈ ਨੇੜੇ ਨਹੀਂ ਆਉਂਦਾ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ। ਸਤਿਗੁਰੂ ਕਹਿੰਦੇ ਜਿਹੜਾ ਜੀਵਨ ਸਾਥੀ ਹੁੰਦਾ ਨਾ, ਜਿਹੜਾ ਸਾਨੂੰ ਸਭ ਤੋਂ ਨੇੜੇ ਲੱਗਦਾ, ਜਿਹੜਾ ਹੁੰਦਾ ਵੀ ਗੁਰੂ ਪਿਆਰਿਓ ਦੁਨੀਆ ਵਿੱਚ ਸਭ ਤੋਂ ਨੇੜੇ ਹੈ। ਇਨਸਾਨ ਅੱਜ ਸਭ ਤੋਂ ਨੇੜੇ ਦਾ ਰਿਸ਼ਤਾ ਆਪਣੇ ਜੀਵਨ ਸਾਥੀ ਨੂੰ ਹੀ ਮੰਨਦਾ ਹੈ, ਜਿਹਦੇ ਤੇ ਅਟੁੱਟ ਭਰੋਸਾ ਹੁੰਦਾ ਹੈ, ਕਿਉਂਕਿ ਇਨਸਾਨ ਨੇ ਉਸ ਦੇ ਕੋਲ ਹੀ ਸੌਣਾ, ਉਸ ਦੇ ਕੋਲ ਹੀ ਰਹਿਣਾ, ਦਿਲ ਦੇ ਦੁੱਖ ਸੁੱਖ ਦੀ ਗੱਲ ਜਿਹੜੀ ਕਰਨੀ ਉਹ ਜੀਵਨ ਸਾਥੀ ਨਾਲ ਹੀ ਕਰਨੀ ਹੈ, ਚਾਹੇ ਉਹ ਪਤੀ ਹੈ ਚਾਹੇ ਪਤਨੀ ਹੈ। ਸਤਿਗੁਰੂ ਜੀ ਕਹਿੰਦੇ ਭਾਈ ਜਦੋਂ ਉਹ ਜੀਵਨ ਦਾ ਲਾਈਫ ਪਾਰਟਨਰ ਹੈ ਨਾ ਜਿਹੜਾ, ਜਿਹਦੇ ਨਾਲ ਬਹੁਤ ਮੋਹ ਤੇ ਪਿਆਰ ਹੁੰਦਾ ਤੇ ਜਿਹੜਾ ਸਦਾ ਨਾਲ ਜੁੜ ਜੁੜ ਕੇ ਬਹਿੰਦਾ, ਸਦਾ ਹਰ ਵੇਲੇ ਪਰਛਾਵੇਂ ਵਾਂਗੂ ਤੇਰੇ ਨਾਲ ਹੁੰਦਾ ਹੈ। ਜਬ ਹੀ ਹੰਸ ਤਜੀ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਜਦੋਂ ਹੀ ਹੰਸ ਨੇ, ਹੰਸ ਭਾਵ ਹੈ ਰੂਹ ਨੇ, ਆਤਮਾ ਨੇ, ਜਿਉਂ ਹੀ ਆਤਮਾ ਨੇ ਇਸ ਕਾਇਆ ਦੇ ਵਿੱਚੋਂ, ਇਸ ਦੇਹੀ ਦੇ ਵਿੱਚੋਂ, ਇਸ ਸਰੀਰ ਦੇ ਵਿੱਚੋਂ ਉਡਾਰੀ ਮਾਰ ਦਿੱਤੀ ਨਾ, ਫਿਰ ਸਾਰੇ ਪਿਆਰਿਓ ਪ੍ਰੇਤ ਪ੍ਰੇਤ ਕਰਕੇ, ਘਰ ਦੀ ਇਸਤਰੀ ਵੀ ਪ੍ਰੇਤ ਪ੍ਰੇਤ ਕਰਕੇ ਦੂਰ ਭੱਜਣ ਲੱਗ ਜਾਂਦੀ ਹੈ। ਘਰ ਦਾ ਪੁਰਸ਼ ਵੀ ਫਿਰ ਕਹਿ ਦਿੰਦਾ ਹੈ, ਇਹਦੀ ਗਤੀ ਕਰਵਾਓ, ਕਿਤੇ ਬਾਅਦ ਵਿੱਚ ਇਹ ਕੋਈ ਭੂਤ ਪ੍ਰੇਤ ਬਣ ਕੇ ਹੀ ਘਰ ਵਿੱਚ ਰਹਿਣ ਨਾ ਲੱਗ ਜਾਵੇ। ਸੋ ਉਹ ਵੀ ਉਸ ਵੇਲੇ ਇਨਸਾਨ ਤੋਂ ਪਾਸਾ ਵੱਟ ਜਾਂਦੇ ਨੇ। ਤੇ ਗੁਰੂ ਪਿਆਰਿਓ, ਸ਼ਮਸ਼ਾਨ ਘਾਟ ਦੇ ਵਿੱਚ ਅੱਜ ਕੱਲ੍ਹ ਵਿਗਿਆਨਕ ਤਰੱਕੀ ਨਾਲ ਇਹ ਗੱਲਾਂ ਘਟੀਆਂ ਨੇ, ਪਰ ਅੱਜ ਵੀ ਕਈ ਥਾਈਂ ਦੇਖਣ ਨੂੰ ਮਿਲਦਾ ਹੈ ਕਿ ਇਨਸਾਨ ਜਿੰਨੇ ਸੰਸਕਾਰ ਤੇ ਗਏ ਹੁੰਦੇ ਨੇ, ਉਹ ਹੱਥਾਂ ਦੇ ਵਿੱਚ ਡੱਕਾ ਫੜ ਕੇ ਉੱਥੇ ਤੋੜ ਕੇ ਸੁੱਟ ਆਉਂਦੇ ਨੇ ਕਿ ਅੱਜ ਤੋਂ ਸਾਡਾ ਰਿਸ਼ਤਾ ਤੇਰੇ ਨਾਲ ਸਮਾਪਤ ਹੈ, ਹੁਣ ਤੂੰ ਸਿਵਿਆਂ ਦੇ ਵਿੱਚ ਰਿਹਾ, ਸ਼ਮਸ਼ਾਨ ਘਾਟ ਵਿੱਚ ਆਇਆ ਤੇ ਇੱਥੇ ਹੀ ਰਹੀਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾਂ ਸਿਉ ਨੇਹੁ ਲਗਾਇਓ। ਸਤਿਗੁਰੂ ਜੀ ਕਹਿੰਦੇ ਸਾਰਿਆਂ ਦੇ ਨਾਲ ਹੀ ਇਸ ਤਰ੍ਹਾਂ ਦਾ ਵਿਵਹਾਰ ਹੈ ਭਾਈ, ਇਹ ਹਰ ਇੱਕ ਨਾਲ ਹੀ ਹੋਣਾ ਹੈ। ਜਿਹੜਾ ਕੋਈ ਜੀਵ ਕਹੇ ਇਹ ਮੇਰੇ ਨਾਲ ਹੀ ਇਕੱਲੇ ਨਾਲ ਹੋਣਾ, ਬਾਕੀਆਂ ਨਾਲ ਨਹੀਂ, ਨਹੀਂ ਭਾਈ, ਇਹ ਜਗਤ ਦਾ ਵਰਤਾਰਾ ਹੀ ਇਸ ਤਰ੍ਹਾਂ ਦਾ ਹੈ। ਇਹ ਪਰਮਾਤਮਾ ਨੇ ਇਸ ਵਿੱਚ ਮਾਇਆ ਨੂੰ ਰਚਾ ਕੇ ਤੇ ਸੰਸਾਰ ਦੀ ਜਿਹੜੀ ਰਚਨਾ ਹੈ ਇਸੇ ਤਰ੍ਹਾਂ ਹੀ ਬਣਾਈ ਹੈ। ਸਾਰੇ ਜਗ ਦਾ ਵਿਵਹਾਰ ਹੀ ਐਸਾ ਹੈ। ਇਹ ਬਿਧ ਕੋ ਵਿਵਹਾਰ ਬਣਿਓ ਹੈ, ਇਸ ਵਿਧੀ ਨਾਲ ਹੀ ਇਹ ਸਾਰੇ ਸੰਸਾਰ ਦਾ ਵਪਾਰ ਬਣਿਆ ਹੈ। ਰਿਸ਼ਤੇ ਬਣੇ ਨੇ, ਨਾਤੇ ਬਣੇ ਨੇ, ਲੈਣ ਦੇਣ ਦੇ ਵਿਵਹਾਰ ਨੇ ਸਾਰੇ। ਸਤਿਗੁਰੂ ਜੀ ਕਹਿੰਦੇ ਇਹ ਸਾਰਿਆਂ ਦਾ ਇਸੇ ਤਰ੍ਹਾਂ ਦਾ ਹੀ ਭਾਈ ਵਿਵਹਾਰ ਹੈ, ਜਿਨ੍ਹਾਂ ਦੇ ਨਾਲ ਤੂੰ ਨਿਹੁ ਲਗਾਇਓ, ਭਾਵ ਪਿਆਰ ਪਾਈ ਬੈਠਾ ਹੈ। ਸਤਿਗੁਰੂ ਜੀ ਇੱਥੇ ਇਨਸਾਨ ਨੂੰ ਉਸ ਪਰਮਾਤਮੇ ਦੇ ਵੈਰਾਗ ਦੇ ਲਈ ਤਿਆਰ ਕਰ ਰਹੇ ਨੇ, ਭਾਈ ਜਿਹਦੇ ਨਾਲ ਤੂੰ ਮੋਹ ਪਾਉਣਾ ਸੀ ਤੂੰ ਉਹਨੂੰ ਭੁੱਲਿਆ ਬੈਠਾ ਹੈ, ਜਿਸ ਨੇ ਤੇਰਾ ਸਦਾ ਸਹਾਈ ਹੋਣਾ ਸੀ ਤੂੰ ਉਸ ਨੂੰ ਭੁੱਲਿਆ ਬੈਠਾ ਹੈ। ਪਰ ਜਿਨ੍ਹਾਂ ਨੇ ਤੇਰਾ ਸਾਥ ਕੇਵਲ ਤੇਰੇ ਸਾਹਾਂ ਤੱਕ ਹੀ ਦੇਣਾ ਹੈ, ਕਈ ਤੇ ਗੁਰੂ ਪਿਆਰੇ ਉਹ ਸਾਹਾਂ ਦੇ ਹੁੰਦਿਆਂ ਵੀ ਸਵਾਸ ਛੱਡ ਜਾਂਦੇ ਨੇ, ਐਡੇ ਬੇਗੈਰਤ ਹੁੰਦੇ ਨੇ। ਜਦੋਂ ਕੋਈ ਲੋੜ ਨਹੀਂ ਹੁੰਦੀ, ਜਦੋਂ ਬਾਪ ਨੇ ਜ਼ਮੀਨ ਨਾਮ ਲਵਾ ਦਿੱਤੀ, ਜਦੋਂ ਬਾਪ ਦੀ ਪ੍ਰਾਪਰਟੀ ਮਾਂ ਦੀ ਪ੍ਰਾਪਰਟੀ ਮਿਲ ਗਈ, ਫਿਰ ਬਿਰਧ ਆਸ਼ਰਮਾਂ ਵਿੱਚ ਛੱਡ ਆਉਂਦੇ ਨੇ, ਫਿਰ ਘਰਾਂ ਤੋਂ ਕੱਢ ਦਿੰਦੇ ਨੇ। ਕਈ ਤੇ ਗੁਰੂ ਪਿਆਰਿਓ ਸਵਾਸਾਂ ਤੱਕ ਵੀ ਨਹੀਂ ਨਿਭਦੇ। ਪਰ ਗੁਰੂ ਸਾਹਿਬ ਕਹਿੰਦੇ ਭਾਈ ਜਿਨ੍ਹਾਂ ਨੇ ਮੋਹ ਪਿਆਰ ਕੀਤਾ ਹੁੰਦਾ, ਜਿਨ੍ਹਾਂ ਦੇ ਘਰਾਂ 'ਚ ਮੋਹ ਪਿਆਰ ਮਿਲਦਾ, ਜਿਹੜੇ ਕਹਿੰਦੇ ਨੇ ਸਾਡੇ ਬੱਚੇ ਤੇ ਬੜੇ ਸਾਡੀ ਸੇਵਾ ਕਰਦੇ ਨੇ, ਉਹ ਵੀ ਕੇਵਲ ਅਖੀਰ ਤੱਕ ਤੇਰੇ ਸਵਾਸਾਂ ਤੱਕ ਹੀ ਨੇ। ਸਤਿਗੁਰੂ ਜੀ ਕਹਿੰਦੇ ਭਾਈ ਇਹ ਵਿਵਹਾਰ ਸਾਰੇ ਸੰਸਾਰ ਦਾ ਹੈ ਜਿਹਦੇ ਨਾਲ ਤੂੰ ਮੋਹ ਪਾਈ ਬੈਠਾ ਹੈ। ਅੰਤ ਬਾਰ ਨਾਨਕ ਬਿਨ ਹਰ ਜੀ, ਕੋਊ ਕਾਮ ਨ ਆਇਓ। ਸਤਿਗੁਰੂ ਨਾਨਕ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਭਾਈ, ਹੇ ਮੇਰੇ ਪ੍ਰੀਤਮ ਪਿਆਰਿਆ, ਅੰਤ ਸਮੇਂ ਇਹਨਾਂ ਦੇ ਵਿੱਚੋਂ ਤੇਰੇ ਸਾਥ ਜਾਣ ਵਾਲਾ ਕੋਈ ਨਹੀਂ। ਉਸ ਸੱਚੇ ਦੀ ਦਰਗਾਹ ਦੇ ਵਿੱਚ ਤੇਰਾ ਲੇਖਾ ਦੇਣ ਵਾਲਾ ਕੋਈ ਨਹੀਂ। ਜੋ ਕੁਝ ਤੂੰ ਖੱਟ ਕਮਾ ਕੇ ਜਿਨ੍ਹਾਂ ਤੇ ਖਰਚ ਕੀਤਾ, ਝੂਠ ਮਾਰੇ, ਠੱਗੀਆਂ ਮਾਰੀਆਂ, ਦੁਨੀਆ ਦੇ ਵਿੱਚ ਤੂੰ ਗੁਰੂ ਪਿਆਰਿਆ ਦੂਜਿਆਂ ਦੀ ਰੱਤ ਚੂਸੀ, ਲਿਆ ਕੇ ਜਿਹੜਾ ਹੈ ਉਹ ਤੂੰ ਮਾਂ ਘਰ ਦੇ ਵਾਲੀ, ਪਤੀ ਪਤਨੀ ਜਾਂ ਆਪਣੇ ਬੱਚਿਆਂ ਦੇ ਉੱਪਰ ਨਿਛਾਵਰ ਕੀਤਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਇਹ ਸਾਰਿਆਂ ਨੇ ਉਸ ਓੜਕ ਦਰਗਾਹ ਦੇ ਵਿੱਚ ਤੇਰਾ ਸਾਥ ਨਹੀਂ ਦੇਣਾ। ਜੇ ਤੇਰਾ ਕਿਸੇ ਨੇ ਸਾਥ ਦੇਣਾ ਤੇ ਉਹ ਫਿਰ ਪਰਮਾਤਮਾ ਵਾਹਿਗੁਰੂ ਨੇ ਦੇਣਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਅੰਤ ਬਾਰ ਨਾਨਕ ਬਿਨ ਹਰ ਜੀ। ਅਖੀਰਲੇ ਸਮੇਂ ਤੇ ਉਸ ਹਰ ਜੀ ਤੋਂ ਬਿਨਾਂ, ਭਗਵਾਨ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ, ਵਾਹਿਗੁਰੂ ਤੋਂ ਬਿਨਾਂ ਤੇਰਾ ਕੋਈ ਵੀ ਕੰਮ ਆਉਣ ਵਾਲਾ ਨਹੀਂ। ਇਸ ਕਰਕੇ ਇਸ ਸੰਸਾਰ ਦੇ ਵਿੱਚ ਵਿਚਰਦਿਆਂ, ਧੀਆਂ ਪੁੱਤਰਾਂ ਨੂੰ ਪਾਲਦਿਆਂ, ਮਾਂ ਬਾਪ ਦੀ ਸੇਵਾ ਕਰਦਿਆਂ, ਸਾਰੇ ਰਿਸ਼ਤੇ ਨਿਭਾਉਂਦਿਆਂ ਤੂੰ ਉਸ ਅਕਾਲ ਪੁਰਖ ਨੂੰ ਸਦਾ ਚੇਤੇ ਰੱਖ, ਜਿਹਨੇ ਤੇਰਾ ਅੰਤ ਸਮੇਂ ਸਹਾਈ ਹੋਣਾ ਹੈ। ਸੋ ਗੁਰੂ ਪਿਆਰਿਓ, ਸੋਰਠ ਰਾਗ ਅੰਦਰ ਸਤਿਗੁਰੂ ਜੀ ਦੇ ਪਾਵਨ ਸ਼ਬਦਾਂ ਦੀ ਸਮਾਪਤੀ ਹੋਈ ਹੈ ਜੀ। ਇਸ ਤੋਂ ਅੱਗੇ ਧਨਾਸਰੀ ਰਾਗ ਦੇ ਸ਼ਬਦਾਂ ਦੀ, ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਦੇਹੋ ਆਗਿਆ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।